ਅੱਜ ਦੀ ਇਸ ਲੜੀ ਦੇ ਵਿੱਚ ਅਸੀਂ ਕਹਾਣੀ ਪੜਾਂਗੇ ਸਤਾਈ ਜਨਵਰੀ। ਸਤਾਈ ਜਨਵਰੀ ਕਹਾਣੀ ਗੁਰਮੁਖ ਸਿੰਘ ਮੁਸਾਫਿਰ ਦੁਆਰਾ ਲਿਖੀ ਗਈ ਹੈ। ਹਰ ਸਾਲ ਛੱਬੀ ਜਨਵਰੀ ਨੂੰ ਰਿਪਬਲਿਕ ਡੇ ਬੜੇ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਇਹ ਕਹਾਣੀ ਛੱਬੀ ਜਨਵਰੀ ਦੇ ਇਸ ਦਿਵਸ ਦੇ ਉੱਤੇ ਇੱਕ ਆਲੋਚਨਾਤਮਕ ਟਿੱਪਣੀ ਵੀ ਕਰਦੀ ਹੈ ਅਤੇ ਇੱਕ ਵਿਅੰਗ ਵੀ ਕੱਸਦੀ ਹੈ। ਕਹਾਣੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਹਾਣੀ ਦੇ ਵਿੱਚ ਦੋ ਮੁੱਖ ਪਾਤਰ ਹਨ, ਨਾਨੂ ਤੇ ਚੰਡੂ। ਨਾਨੂ ਤੇ ਚੰਡੂ ਦੋਨੇ ਚਾਚਾ ਭਤੀਜਾ ਹਨ। ਨਾਨੂ ਭਤੀਜਾ ਹੈ ਤੇ ਚੰਡੂ ਚਾਚਾ। ਨਾਨੂ ਤੇ ਚੰਡੂ ਦੋਨੇ ਪੇਸ਼ੇ ਵਜੋਂ ਜਮਾਂਦਾਰ ਹਨ। ਇਸ ਤੋਂ ਬਿਨਾਂ ਕਹਾਣੀ ਦੇ ਵਿੱਚ ਹੋਰ ਪਾਤਰ ਵੀ ਮੌਜੂਦ ਹਨ, ਜਿਵੇਂ ਕਿ ਬਾਕੀ ਜਮਾਂਦਾਰ ਜਾਂ ਮੀਆਂ ਤੇ ਬੀਵੀ। ਇਸ ਤੋਂ ਬਿਨਾਂ ਮਹਾਰਾਣੀ ਐਲਿਜ਼ਾਬੈਥ ਦਾ ਜ਼ਿਕਰ ਕੀਤਾ ਗਿਆ ਹੈ। ਕਹਾਣੀ ਦੇ ਸ਼ੁਰੂਆਤ ਦੇ ਵਿੱਚ ਦੇਖਦੇ ਹਾਂ ਕਿ ਇੱਕ ਮੈਦਾਨ ਹੈ ਜਿੱਥੇ ਬੈਂਚ ਟੁੱਟੇ ਹੋਏ ਹਨ, ਕੁਰਸੀਆਂ ਮੁੱਧੀਆਂ ਹਨ, ਕਾਗਜ਼ਾਂ, ਪੱਤਲਾਂ, ਡੁੰਨਿਆਂ, ਛਿੱਲੜਾਂ ਦੇ ਢੇਰ ਲੱਗੇ ਹੋਏ ਹਨ। ਇਸ ਤਰ੍ਹਾਂ ਪ੍ਰਤੀਤ ਹੋ ਰਿਹਾ ਹੈ ਜਿਵੇਂ ਕੋਈ ਜ਼ੋਰ ਦਾ ਝੱਖੜ ਝੁੱਲਿਆ ਹੋਵੇ। ਕਹਾਣੀ ਦਾ ਪਾਤਰ ਝੰਡੂ ਇਸ ਫੈਲੇ ਹੋਏ ਕੂੜੇ ਕਬਾੜੇ ਨੂੰ ਝਾੜੂ ਨਾਲ ਇਕੱਠਾ ਕਰ ਰਿਹਾ ਹੈ। ਜਦੋਂ ਉਹ ਝਾੜੂ ਲਗਾ ਰਿਹਾ ਹੈ ਤਾਂ ਉਹਦਾ ਭਤੀਜਾ ਨਾਨੂ ਛਾਲ ਮਾਰ ਕੇ ਉਹਦੇ ਕੋਲ ਆਉਂਦਾ ਹੈ ਤੇ ਕਹਿੰਦਾ ਹੈ, ਚਾਚਾ, ਇਸ ਛੱਤਰ ਹੇਠਾਂ ਰਾਸ਼ਟਰਪਤੀ ਜੀ ਬੈਠੇ ਸੀਗੇ ਤੇ ਉਹ ਸਾਹਮਣੇ ਮਹਾਰਾਣੀ ਮਲਕਾ ਬੈਠੀ ਸੀਗੀ ਤੇ ਇਸ ਕੁਰਸੀਆਂ ਦੇ ਉੱਤੇ ਸ਼ਹਿਰ ਦੇ ਪਤਵੰਤੇ ਸੱਜਣ ਬੈਠੇ ਸੀਗੇ। ਮੈਂ ਵੀ ਇਹ ਕੰਡੇ ਵਾਲੀ ਤਾਰ ਟੱਪ ਕੇ ਇਹਨਾਂ ਅਫਸਰਾਂ ਵਾਲੀ ਲਾਈਨ ਦੇ ਵਿੱਚ ਜਾ ਕੇ ਬੈਠ ਗਿਆ ਸੀਗਾ ਤੇ ਸਾਰੀ ਪਰੇਡ ਇਹਨਾਂ ਅੱਖਾਂ ਨਾਲ ਦੇਖੀ ਆ ਚਾਚਾ, ਇਹਨਾਂ ਅੱਖਾਂ ਨਾਲ। ਇਹ ਸਭ ਗੱਲਾਂ ਨਾਨੂ ਆਪਣੇ ਚਾਚੇ ਚੰਡੂ ਨੂੰ ਪੂਰੀ ਖੁਸ਼ੀ ਨਾਲ ਦੱਸ ਰਿਹਾ ਸੀ। ਚੰਡੂ ਆਪਣੇ ਕਮਾਨ ਵਰਗੇ ਸਰੀਰ ਨੂੰ ਸਿੱਧਾ ਕਰਦਾ ਹੋਇਆ ਆਪਣੇ ਭਤੀਜੇ ਨਾਨੂ ਨੂੰ ਪੁੱਛਦਾ ਹੈ, ਨਾਨੂ, ਤੂੰ ਸੱਚਮੁੱਚ ਇਹ ਆਪਣੀਆਂ ਅੱਖਾਂ ਨਾਲ ਵੇਖਿਆ ਹੈ? ਨਾਨੂ ਆਖਦਾ ਹੈ, ਹਾਂ ਚਾਚਾ, ਮੈਂ ਬਿਲਕੁਲ ਆਪਣੀਆਂ ਅੱਖਾਂ ਨਾਲ ਇਹ ਨਜ਼ਾਰਾ ਦੇਖਿਆ ਹੈ। ਚੰਡੂ ਕੂੜਾ ਇਕੱਠਾ ਕਰਨ ਵਾਲੀ ਟੋਕਰੀ ਮੁੱਧੀ ਮਾਰ ਕੇ ਉਹਦੇ ਉੱਤੇ ਬਹਿ ਜਾਂਦਾ ਹੈ ਤੇ ਨਾਨੂ ਦੀਆਂ ਗੱਲਾਂ ਸੁਣਨ ਲੱਗ ਜਾਂਦਾ ਹੈ। ਚੰਡੂ ਪੂਰੀ ਕੋਸ਼ਿਸ਼ ਕਰਦਾ ਹੈ ਕਿ ਜੋ ਨਾਨੂ ਉਹਨੂੰ ਥਾਵਾਂ ਦਿਖਾ ਰਿਹਾ ਹੈ ਉਹ ਉਹਨਾਂ ਨੂੰ ਦੇਖ ਸਕੇ। ਚੰਡੂ ਉਦਾਸ ਹੋਏ ਮਨ ਨਾਲ ਨਾਨੂ ਨੂੰ ਆਖਦਾ ਹੈ, ਨਾਨੂ, ਪੱਚੀ ਤਰੀਕ ਦੀ ਰਾਤ ਤੱਕ ਤਾਂ ਅਸੀਂ ਸਾਰੇ ਇੰਡੀਆ ਗੇਟ ਦੇ ਮਾਲਕ ਸੀ, ਅਸੀਂ ਇੱਥੇ ਇੱਕ ਕੱਖ ਵੀ ਖਿੱਲਰਨ ਨਹੀਂ ਦਿੱਤਾ। ਪਰ ਜਦੋਂ ਛੱਬੀ ਤਰੀਕ ਹੋਈ ਨਾ, ਸਾਡੀ ਸਾਰੀ ਮਾਲਕੀ ਖੁੱਸ ਗਈ, ਸਾਨੂੰ ਕਿਸੇ ਨੇ ਨੇੜੇ ਹੀ ਨਹੀਂ ਲੱਗਣ ਦਿੱਤਾ। ਤੇ ਅੱਜ ਸਤਾਈ ਜਨਵਰੀ ਨੂੰ ਜਦੋਂ ਇੱਥੇ ਗੰਦ ਖਿਲਰਿਆ ਪਿਆ ਹੈ, ਸਾਨੂੰ ਫੇਰ ਇੱਥੋਂ ਦਾ ਮਾਲਕ ਬਣਾ ਦਿੱਤਾ ਹੈ। ਚੰਡੂ ਇਹ ਗੱਲ ਕਰ ਹੀ ਰਿਹਾ ਹੁੰਦਾ ਹੈ ਕਿ ਕੋਲੋਂ ਮਜ਼ਦੂਰ ਲੰਘਦਾ ਝੰਡੂ ਨੂੰ ਆਖਦਾ ਹੈ, ਝੰਡੂ, ਜੇ ਤੇਰੀ ਇੰਨੀ ਤਮੰਨਾ ਸੀ ਛੱਬੀ ਜਨਵਰੀ ਦੀ ਪਰੇਡ ਦੇਖਣ ਦੀ ਤਾਂ ਤੂੰ ਪਾਸ ਲੈ ਲੈਣਾ ਸੀ। ਤਾਂ ਆਲੇ ਦੁਆਲੇ ਦੇ ਮਜ਼ਦੂਰ ਉਸ ਦੀ ਗੱਲ ਤੇ ਹੱਸ ਪੈਂਦੇ ਨੇ। ਝੰਡੂ ਨੂੰ ਪਾਸ, ਅਖੇ ਉੱਠ ਨਾ ਸਕਾਂ ਤੇ ਮੈਂ ਲਮਾਰਾਂ।
ਉਹ ਵਿਅੰਗਮਈ ਰੂਪ ਦੇ ਵਿੱਚ ਝੰਡੂ ਦੀ ਗਰੀਬੀ ਤੇ ਹੱਸਦੇ ਹਨ। ਤਾਂ ਉਹਨਾਂ ਦੇ ਵਿੱਚੋਂ ਇੱਕ ਮਜ਼ਦੂਰ ਬੋਲਦਾ ਹੈ, ਕਿਉਂ, ਝੰਡੂ ਕੋਈ ਬੰਦਾ ਨਹੀਂ? ਝੰਡੂ ਦੂਜੇ ਮਜ਼ਦੂਰ ਦੀ ਗੱਲ ਸੁਣ ਕੇ ਪੂਰਾ ਜ਼ੋਰ ਲਾ ਕੇ ਬੋਲਦਾ ਹੈ, ਖਬਰੇ ਸਾਨੂੰ ਬੰਦਾ ਹੀ ਨਾ ਸਮਝਿਆ ਜਾਂਦਾ ਹੋਵੇ। ਪਰ ਇੱਕ ਗੱਲ ਦੱਸਾਂ, ਪਾਸ ਤਾਂ ਸਾਨੂੰ ਮਿਲ ਗਿਆ ਸੀ। ਸਾਡਾ ਗੁਆਂਢੀ ਮੁੰਡਾ ਇੱਕ ਅਫਸਰ ਹੈ ਇੱਥੇ, ਉਹਨੇ ਪਾਸ ਦਾ ਇੰਤਜ਼ਾਮ ਕਰ ਦਿੱਤਾ ਸੀ। ਇੱਥੋਂ ਦਾ ਨਹੀਂ, ਉੱਥੋਂ ਦਾ ਜਿੱਥੇ ਬਾਦਸ਼ਾਹ ਰਾਸ਼ਟਰਪਤੀ ਜੀ ਰਹਿੰਦੇ ਨੇ, ਜਿੱਥੇ ਮਲਕਾ ਰਾਣੀ ਆਈ ਹੋਈ ਸੀ। ਝੰਡੂ ਦੀ ਇਹ ਗੱਲ ਸੁਣ ਕੇ ਨਾਨੂ ਬੋਲਦਾ ਹੈ, ਵਾਹ, ਉੱਥੇ ਤਾਂ ਫਿਰ ਮਲਕਾ ਨੂੰ ਚੰਗੀ ਤਰ੍ਹਾਂ ਵੇਖਿਆ ਜਾ ਸਕਦਾ ਸੀ। ਝੰਡੂ ਉਬਾਸੀ ਲੈਂਦੇ ਹੋਏ ਕਹਿੰਦਾ ਹੈ, ਪਾਸ ਲੈ ਕੇ ਮੇਰਾ ਮੁੰਡਾ ਉੱਥੇ ਗਿਆ ਸੀ, ਪਰ ਉਹਨੂੰ ਕਿਸੇ ਨੇ ਅੰਦਰ ਨਹੀਂ ਜਾਣ ਦਿੱਤਾ। ਉਹਦੇ ਫਾਟੇ ਹੋਏ ਕੱਪੜੇ ਦੇਖ ਕੇ ਸੰਤਰੀਆਂ ਨੇ ਉਹਨੂੰ ਡਰਾ ਧਮਕਾ ਕੇ ਪਿੱਛੇ ਹੀ ਮੋੜ ਦਿੱਤਾ ਤੇ ਪਾਸ ਵੀ ਖੋਹ ਲਿਆ। ਕਹਿੰਦੇ ਭੱਜ ਜਾ, ਨਹੀਂ ਚੋਰੀ ਦੇ ਕੇਸ 'ਚ ਪਕੜਿਆ ਜਾਵੇਂਗਾ, ਕਿਸੇ ਦਾ ਪਾਸ ਚੁੱਕ ਲਿਆ ਏ। ਝੰਡੂ ਨਾਲ ਹਮਦਰਦੀ ਜਤਾਉਂਦੇ ਹੋਏ ਸਾਰੇ ਮਜ਼ਦੂਰ ਬੋਲਦੇ ਨੇ, ਗਰੀਬ ਨੂੰ ਰੱਬ ਦੀ ਮਾਰ। ਕੱਪੜਿਆਂ ਵਾਲੀ ਗੱਲ ਸੁਣ ਕੇ ਨਾਨੂ ਬੋਲਦਾ ਹੈ, ਗੱਲ ਠੀਕ ਏ, ਡਰਿਆ ਕੀ ਮਰਿਆ, ਅਸੀਂ ਕਦੇ ਨਹੀਂ ਡਰੇ। ਜੇ ਡਰਦੇ ਤਾਂ ਕੱਲ੍ਹ ਇਹ ਕੁਝ ਵੇਖ ਨਾ ਸਕਦੇ। ਇਸੇ ਲਈ ਅਸੀਂ ਤਾਂ ਅਜਿਹੇ ਮੌਕਿਆਂ ਲਈ ਇੱਕ ਜੋੜਾ ਸਵਾ ਰੱਖਿਆ ਹੈ। ਸਾਡੇ ਤਾਂ ਇੱਥੇ ਕੱਪੜਿਆਂ ਤੋਂ ਹੀ ਪਤਾ ਲੱਗ ਜਾਂਦਾ ਹੈ ਗਰੀਬ ਦਾ, ਅਮੀਰ ਦਾ, ਪੇਂਡੂ ਦਾ, ਸ਼ਹਿਰੀ ਦਾ। ਵਲਾਇਤ 'ਚ ਕਹਿੰਦੇ ਨੇ ਕੁਝ ਨਹੀਂ ਪਤਾ ਲੱਗਦਾ, ਸਾਰੇ ਦਿਸਣ 'ਚ ਇੱਕੋ ਜਿਹੇ ਲੱਗਦੇ ਨੇ। ਇਹਨਾਂ ਦੇ ਕੱਪੜਿਆਂ ਦੇ ਵਿੱਚ ਕੋਈ ਫਰਕ ਨਹੀਂ ਦਿਸਦਾ। ਸਾਡੇ ਦੇਸ਼ ਦੇ ਵਿੱਚ ਵੀ ਅਜਿਹੀ ਹਾਲਤ ਹੋ ਸਕਦੀ ਹੈ, ਬਸ ਥੋੜ੍ਹੀ ਜਿਹੀ ਅਣਥੱਕ ਮਿਹਨਤ ਦੀ ਲੋੜ ਹੈ। ਨਾਨੂ ਦੀ ਗੱਲ ਸੁਣ ਕੇ ਝੰਡੂ ਬੋਲਦਾ, ਅੱਛਾ, ਮਿਹਨਤ ਤਾਂ ਅਸਾਂ ਵੀ ਘੱਟ ਨਹੀਂ ਕੀਤੀ। ਇਹ ਸਾਰਾ ਸਾਜ਼ ਸਮਾਨ ਅਸੀਂ ਸਾਰਿਆਂ ਨੇ ਸਜਾਇਆ, ਅਸੀਂ ਕਿਹੜਾ ਘੱਟ ਮਿਹਨਤ ਕੀਤੀ ਹੈ। ਝੰਡੂ ਦੀ ਗੱਲ ਸੁਣ ਕੇ ਨਾਨੂ ਆਖਦਾ, ਉਹ ਝੰਡੂ ਚਾਚਾ, ਇਹ ਬੜੀ ਨਿੱਕੀ ਗੱਲ ਹੈ। ਸਾਰੇ ਦੇਸ਼ ਦੀ ਸਾਂਝੀ ਉੱਨਤੀ ਲਈ ਰਲ ਕੇ ਕੰਮ ਕਰਨਾ ਪੈਂਦਾ ਹੈ, ਤਾਂ ਹੀ ਦੇਸ਼ ਦੀ ਕਾਇਆ ਪਲਟਦੀ ਹੈ। ਝੰਡੂ ਆਖਦਾ, ਨਾਨੂ, ਇਹ ਗੱਲ ਤਾਂ ਤੇਰੀ ਠੀਕ ਹੈ ਕਿ ਜੇ ਆਪਣਾ ਦੇਸ਼ ਸੁਧਰ ਵੀ ਗਿਆ, ਸਭ ਕੁਝ ਬਣ ਵੀ ਗਿਆ, ਕਿ ਸਾਡੇ ਗਰੀਬਾਂ ਨਾਲ ਉਦੋਂ ਵੀ ਇਹੋ ਜਿਹਾ ਸਲੂਕ ਹੋਵੇਗਾ? ਨਾਨੂ ਆਖਦਾ, ਤੂੰ ਹੀ ਦੱਸ ਚਾਚਾ ਝੰਡੂ, ਅਸੀਂ ਕਿਸੇ ਦਾ ਮਕਾਨ ਬਣਾਉਣ ਲਈ ਮਜ਼ਦੂਰੀ ਕਰੀਏ ਤੇ ਜਦੋਂ ਮਕਾਨ ਬਣ ਜਾਏ ਤੇ ਅਸੀਂ ਆਖੀਏ ਕਿ ਇੱਥੇ ਸਾਡਾ ਰਹਿਣ ਦਾ ਵੀ ਹੱਕ ਹੈ, ਕੀ ਕੋਈ ਮੰਨੇਗਾ? ਤਾਂ ਸਾਰੇ ਨਾਨੂ ਨੂੰ ਆਖਦੇ ਨੇ, ਵਾਹ ਬਈ ਵਾਹ, ਨਾਨੂ ਕਿੱਡਾ ਚਾਪਲੂਸ ਹੋ ਗਿਆ ਜੇ। ਕਿੱਥੇ ਕਿਸੇ ਦੇ ਮਕਾਨ ਦੀ ਗੱਲ ਤੇ ਕਿੱਥੇ ਸਾਂਝੇ ਦੇਸ਼ ਦੀ ਉੱਨਤੀ ਲਈ ਮਿਹਨਤ ਦੀ ਗੱਲ। ਮਜ਼ਦੂਰਾਂ ਦੀ ਗੱਲ ਸੁਣ ਕੇ ਨਾਨੂ ਆਖਦਾ ਹੈ, ਬਸ ਬਸ, ਮੇਰਾ ਮਤਲਬ ਤੁਸੀਂ ਆਪ ਹੀ ਪੂਰਾ ਕਰ ਦਿੱਤਾ। ਸਾਂਝੇ ਦੇਸ਼ ਲਈ ਅਸਾਂ ਜੋ ਵੀ ਮਿਹਨਤ ਕੀਤੀ ਹੈ ਨਾ, ਸਮਝ ਲਓ ਦੇਸ਼ ਦੀ ਉਹ ਸੇਵਾ ਹੈ। ਚਾਚਾ ਝੰਡੂ ਨੂੰ ਇਸ ਲਈ ਇਹ ਗੱਲ ਦਿਲ ਤੇ ਨਹੀਂ ਲਾਉਣੀ ਚਾਹੀਦੀ ਕਿ ਉਹਨੂੰ ਪਾਸ ਮਿਲਣ ਦੇ ਬਾਵਜੂਦ ਵੀ ਮਿਲਣ ਨਹੀਂ ਦਿੱਤਾ ਗਿਆ।
ਸਾਰੇ ਮਜ਼ਦੂਰ ਗੱਲਾਂ ਕਰ ਹੀ ਰਹੇ ਹੁੰਦੇ ਨੇ ਕਿ ਇੰਨੇ ਨੂੰ ਇੱਕ ਮੋਟਰਸਾਈਕਲ ਦੇ ਉੱਤੇ ਇੱਕ ਬੰਦਾ ਆਉਂਦਾ ਹੈ। ਉਹ ਉਹਨਾਂ ਨੂੰ ਕੰਮ ਕਰਨ ਲਈ ਕਹਿੰਦਾ ਹੈ। ਉਸ ਦੀ ਆਵਾਜ਼ ਸੁਣ ਕੇ ਸਾਰੇ ਅਲੱਗ-ਅਲੱਗ ਹੋ ਕੇ ਕੰਮ ਕਰਨ ਲੱਗ ਜਾਂਦੇ ਹਨ, ਪਰ ਜਦੋਂ ਉਹ ਚਲਾ ਜਾਂਦਾ ਹੈ, ਉਹ ਫਿਰ ਮਜਮਾ ਲਾ ਲੈਂਦੇ ਹਨ। ਉਹਨਾਂ 'ਚੋਂ ਇੱਕ ਮਜ਼ਦੂਰ ਆਖਦਾ ਹੈ, ਇਸ ਵਾਰ ਪਿੰਡ ਦੇ ਲੋਕ ਲੱਖਾਂ ਦੀ ਗਿਣਤੀ ਵਿੱਚ ਇੱਥੇ ਆਏ ਸੀ। ਨਾਲੇ ਮਲਕਾ ਨੇ ਕਿਹੜਾ ਰੋਜ਼-ਰੋਜ਼ ਆਉਣਾ ਹੈ, ਮਲਕਾ ਵਾਸਤੇ ਆਏ ਨੇ। ਨਾਲੇ ਪੁੰਨ ਤੇ ਨਾਲੇ ਫਲੀਆਂ, ਦੋਵੇਂ ਕੰਮ ਹੋ ਗਏ। ਇੰਨੇ ਨੂੰ ਕੀ ਹੁੰਦਾ ਹੈ, ਇੱਕ ਮਜ਼ਦੂਰ ਰਜਾਈ ਲੈ ਕੇ ਆਉਂਦਾ ਹੈ ਤੇ ਉਹ ਬੋਲਦਾ ਹੈ, ਮੈਨੂੰ ਤਾਂ ਇਸ ਦਿਨ ਦੀ ਮਿਹਨਤ ਦਾ ਫਲ ਤੇ ਖੁਸ਼ੀ ਮਿਲ ਗਈ ਸੀ। ਰਾਹ ਦੇ ਵਿੱਚ ਮੈਨੂੰ ਰਜਾਈ ਲੱਭ ਗਈ ਸੀ। ਸੋਚਿਆ ਵੀ ਟੱਬਰ ਦਾ ਸਿਆਲ ਚੰਗਾ ਲੰਘ ਜਾਵੇਗਾ। ਪਰ ਜਦੋਂ ਰਜਾਈ ਲੈ ਕੇ ਘਰੇ ਗਿਆ, ਘਰ ਵਾਲੀ ਨਹੀਂ ਮੰਨੀ। ਉਹ ਆਖਦੀ ਐ, ਇਸ ਪਵਿੱਤਰ ਦਿਹਾੜੇ ਤੇ ਚੋਰੀ ਦਾ ਮਾਲ ਘਰੇ ਨਹੀਂ ਲਿਆਉਣਾ। ਮੈਂ ਤਾਂ ਘਰੋਂ ਵਾਪਸ ਹੀ ਚੱਕ ਲਿਆ ਇਹ ਰਜਾਈ ਨੂੰ, ਪਰ ਹੁਣ ਇਹ ਦੇਵਾਂ ਕਿਸ ਨੂੰ? ਇਹ ਸੁਣ ਕੇ ਝੰਡੂ ਆਖਦਾ ਹੈ, ਉਹ ਮੂਰਖਾ, ਮੈਨੂੰ ਬੁੱਢੇ ਨੂੰ ਹੀ ਦੇ ਦੇ। ਉਮਰ ਦੇ ਆਖਰੀ ਦਿਨ ਚਾਰ ਦਿਨ ਟੰਗਾਂ ਪਸਾਰ ਕੇ ਸੌਂ ਤਾਂ ਲਵਾਂਗੇ। ਤਾਂ ਇੱਕ ਮਜ਼ਦੂਰ ਪੁੱਛਦਾ, ਪਰ ਇਹ ਪਰੇਡ ਦੇ ਵਿੱਚ ਰਜਾਈ ਆ ਕਿੱਥੋਂ ਗਈ? ਇੰਨੀ ਗੱਲ ਸੁਣ ਕੇ ਨਾਨੂ ਝਟਪਟ ਬੋਲਦਾ, ਉਹ ਖੂਹ ਦੇ ਡੱਡੂਓ, ਤੁਸੀਂ ਕੁਝ ਦੇਖਿਆ ਹੀ ਨਹੀਂ। ਉਹ ਰਾਸ਼ਟਰਪਤੀ ਭਵਨ ਤੋਂ ਲੈ ਕੇ ਇੱਥੇ ਬਾਹਰ ਤੱਕ ਭੀੜ ਖੜ੍ਹੀ ਸੀ। ਲੋਕ ਤਾਂ ਪੱਚੀ ਤਰੀਕ ਦੀ ਰਾਤ ਨੂੰ ਹੀ ਇੱਥੇ ਆ ਗਏ ਸੀ। ਸਿਆਲ ਦੇ ਦਿਨ ਨੇ ਤੇ ਰਜਾਈਆਂ ਵੀ ਨਾਲ ਲਿਆਏ ਸੀ। ਉਹਨਾਂ ਚੋਂ ਹੀ ਕਿਸੇ ਦੀ ਰਹਿ ਗਈ ਹੋਊਗੀ। ਤਾਂ ਦੂਸਰਾ ਮਜ਼ਦੂਰ ਆਖਦਾ, ਅੱਛਾ, ਲੋਕ ਰਾਤੀਂ ਆ ਗਏ ਸੀ? ਨਾਨੂ ਬੜੇ ਹੰਕਾਰ ਨਾਲ ਆਖਦਾ, ਬਿਲਕੁਲ, ਸਵੇਰੇ ਤਾਂ ਸਿਰਫ ਪਾਸਾਂ ਵਾਲੇ ਆਏ ਸੀ ਜਾਂ ਮੇਰੇ ਵਰਗੇ ਮਾਤੜ ਜਿਨ੍ਹਾਂ ਦੇ ਜੁੱਸੇ ਵਿੱਚ ਰੱਤ ਸੀ। ਇੰਨੇ ਨੂੰ ਇੱਕ ਹੋਰ ਮਜ਼ਦੂਰ ਪੈਰ ਦੇ ਵਿੱਚ ਜਨਾਨੀ ਜੁੱਤੀ ਫਸਾਈ ਆ ਰਿਹਾ ਸੀ। ਤਾਂ ਸਾਰੇ ਉਸ ਵੱਲ ਵੇਖ ਕੇ ਆਖਦੇ, ਇਹ ਤਾਂ ਕਿਸੇ ਪਾਸ ਵਾਲੀ ਦੀ ਜਾਪਦੀ ਹੈ, ਉਸ ਨੂੰ ਕੀ ਭਾਜੜ ਪੈ ਗਈ ਸੀ ਜਿਹੜਾ ਜੁੱਤੀ ਸੁੱਟ ਕੇ ਚਲਾ ਗਿਆ। ਤਾਂ ਨਾਨੂ ਆਖਦਾ, ਲਓ, ਉੱਥੇ ਤਾਂ ਮਾਵਾਂ ਪੁੱਤਾਂ ਨੂੰ ਨਹੀਂ ਸੰਭਾਲ ਸਕੀਆਂ, ਇਹ ਤਾਂ ਫਿਰ ਵੀ ਜੁੱਤੀ ਸੀ। ਨਾਲੇ ਜਾਣ ਵੇਲੇ ਪਾਸ ਵੇਖਦੇ ਨੇ, ਆਉਣ ਵੇਲੇ ਭੀੜ ਭੜੱਕਾ ਜ਼ਿਆਦੇ ਹੋ ਗਿਆ ਸੀ। ਰਸਤਾ ਖੁੱਲ੍ਹਣ ਤੇ ਸਾਰਿਆਂ ਨੇ ਅੰਦਰ ਵੱਲ ਨੂੰ ਧਾਵਾ ਬੋਲ ਦਿੱਤਾ। ਬਸ ਉਹਨਾਂ ਦੇ ਵਿੱਚੋਂ ਹੀ ਕਿਸੇ ਦੀ ਜੁੱਤੀ ਰਹਿ ਗਈ ਹੋਣੀ। ਤਾਂ ਨਾਨੂ ਦੀ ਇਹ ਗੱਲ ਸੁਣ ਕੇ ਝੰਡੂ ਆਖਦਾ, ਵੱਡਿਆਂ ਲੋਕਾਂ ਨੂੰ ਜੁੱਤੀਆਂ ਦਾ ਕੀ ਘਾਟਾ ਏ। ਝੰਡੂ ਦੀ ਇਹ ਗੱਲ ਸੁਣ ਕੇ ਸਾਰੇ ਹੱਸਣ ਲੱਗ ਪਏ। ਉਹਨਾਂ ਦਾ ਹਾਸਾ ਸੁਣ ਕੇ ਇੱਕ ਬੀਵੀ ਤੇ ਬਾਬੂ ਉਹਨਾਂ ਦੀ ਗੱਲ ਸੁਣਨ ਲਈ ਕੋਲ ਖਲੋ ਗਏ। ਉਹਨਾਂ ਦੀਆਂ ਗੱਲਾਂ ਸੁਣ ਕੇ ਬੀਵੀ ਬਾਬੂ ਨੂੰ ਆਖਦੀ ਹੈ, ਅਸੀਂ ਚੰਗੇ ਰਹੇ, ਜੇ ਇੱਥੇ ਆ ਜਾਂਦੇ ਨਾ ਤਾਂ ਧੱਕੇ ਖਾਂਦੇ ਕੁਝ ਨਾ ਕੁਝ ਗਵਾ ਕੇ ਜਾਂਦੇ, ਨਾਲੇ ਮਖੌਲ ਕਰਵਾਉਂਦੇ। ਤਾਂ ਨਾਨੂ ਉਹਨਾਂ ਦੀ ਗੱਲ ਸੁਣ ਕੇ ਹੈਰਾਨੀ ਨਾਲ ਪੁੱਛਦਾ, ਤੁਸੀਂ ਵੀ ਪਰੇਡ ਨਹੀਂ ਵੇਖੀ? ਤਾਂ ਬਾਬੂ ਬੋਲਦਾ, ਨਹੀਂ, ਅਸੀਂ ਪੂਰੀ ਪਰੇਡ ਵੇਖੀ ਏ, ਇੱਕ ਇੱਕ ਆਈਟਮ ਵੇਖੀ ਏ, ਬੜੇ ਆਰਾਮ ਨਾਲ ਘਰ ਬਹਿ ਕੇ ਵੇਖਿਆ। ਇਹ ਸਾਡੀ ਘਰਵਾਲੀ ਨਹੀਂ ਸੀ ਮੰਨਦੀ, ਇਹ ਆਖਦੀ ਸੀ ਜ਼ਰੂਰ ਇੰਡੀਆ ਗੇਟ ਜਾਵਾਂਗੇ, ਪਰ ਹੁਣ ਤੁਹਾਡੀਆਂ ਗੱਲਾਂ ਸੁਣ ਕੇ ਇਹ ਆਖਦੀ ਹੈ ਚੰਗੇ ਰਹੇ। ਤਾਂ ਇੱਕ ਮਜ਼ਦੂਰ ਉਸ ਬਾਬੂ ਨੂੰ ਪੁੱਛਦਾ, ਫਿਰ ਤੁਸੀਂ ਘਰ ਬੈਠ ਕੇ ਸਭ ਕੁਝ ਕਿਸ ਤਰ੍ਹਾਂ ਵੇਖ ਲਿਆ?
ਤਾਂ ਨਾਨੂ ਬੋਲ ਪੈਂਦਾ, ਉਹ ਇਹਨਾਂ ਨੇ ਘਰ ਵਿੱਚ ਬੈਠਿਆਂ ਹੀ ਮੂਰਤਾਂ ਵੇਖ ਲਈਆਂ ਹੋਣਗੀਆਂ। ਬਾਬੂ ਕਹਿੰਦਾ, ਨਹੀਂ, ਅਸੀਂ ਟੈਲੀਵਿਜ਼ਨ ਤੇ ਸਭ ਕੁਝ ਵੇਖਿਆ ਹੈ। ਤਾਂ ਨਾਨੂ ਪੂਰੀ ਖੁਸ਼ੀ 'ਚ ਕਹਿੰਦਾ, ਲੈ ਫਿਰ ਟੈਲੀਵਿਜ਼ਨ ਹੋਰ ਕੀ ਹੈ, ਮੂਰਤਾਂ ਹੀ ਤੇ ਹੈਗੀਆਂ ਨੇ। ਇੱਥੇ ਆ ਕੇ ਵੇਖਣ ਤੇ ਟੈਲੀਵਿਜ਼ਨ ਦੇ ਵਿੱਚ ਵੇਖਣ ਦੇ ਵਿੱਚ ਇੰਨਾ ਹੀ ਫਰਕ ਹੈ ਜਿੰਨਾ ਅਸਲੀ ਆਦਮੀ ਤੇ ਉਹਦੀ ਮੂਰਤ ਵੇਖਣ 'ਚ ਹੈ। ਤਾਂ ਬਾਬੂ ਆਖਦਾ, ਫਰਕ ਕੀ ਪਿਆ, ਸਾਹਮਣੇ ਤੇ ਟੈਲੀਵਿਜ਼ਨ ਦੇ ਵਿੱਚ ਸਭ ਕੁਝ ਤਾਂ ਦਿਸਦਾ ਸੀ। ਬਾਬੂ ਦੀ ਗੱਲ ਸੁਣ ਕੇ ਨਾਨੂ ਨੇ ਬੀਬੀ ਨੂੰ ਸੰਬੋਧਨ ਹੁੰਦਿਆਂ ਕਿਹਾ, ਬਾਬੂ ਜੀ ਗਏ ਹੋਣੇ ਪਰਦੇਸ ਤੇ ਤੁਸੀਂ ਘਰੇ ਉਹਨਾਂ ਨੂੰ ਉਡੀਕ ਰਹੇ ਹੋਵੋ ਤੇ ਆਪ ਆਉਣ ਦੀ ਬਜਾਏ ਆਪਣੀ ਮੂਰਤ ਭੇਜ ਦੇਣ, ਦੱਸੋ ਇਹਦੇ ਵਿੱਚ ਕੋਈ ਫਰਕ ਨਹੀਂ? ਨਾਨੂ ਦੀ ਗੱਲ ਸੁਣ ਕੇ ਸਾਰਿਆਂ ਦੇ ਵਿੱਚ ਹਾਸਾ ਛਿੜ ਪੈਂਦਾ ਹੈ। ਪਰ ਚੰਡੂ ਉਦਾਸ ਲਹਿਜੇ ਵਿੱਚ ਬੋਲਦਾ ਹੈ, ਚਲੋ ਸਾਡੇ ਨਾਲੋਂ ਤਾਂ ਇਹ ਵੀ ਚੰਗੇ ਨੇ, ਅਸੀਂ ਤੇ ਮੂਰਤਾਂ ਵੀ ਨਹੀਂ ਵੇਖੀਆਂ। ਤਾਂ ਇੱਕ ਮਜ਼ਦੂਰ ਬੋਲਦਾ, ਲੈ ਇਹ ਵੀ ਆਪਣਾ ਮੁਕਾਬਲਾ ਬਾਬੂਆਂ ਨਾਲ ਕਰਨ ਲੱਗ ਪਿਆ, ਜਾਤ ਦੀ ਕੁੜ ਕਿਰਲੀ ਤੇ ਸ਼ਤੀਰਾਂ ਨੂੰ ਜੱਫੇ। ਝੰਡੂ ਆਖਦਾ, ਚਲੋ ਕਿਸੇ ਵੇਖ ਲਿਆ ਕਿਸੇ ਨੇ ਸੁਣ ਲਿਆ, ਵੱਡੀ ਗੱਲ ਤਾਂ ਇਹ ਹੈ ਕਿ ਮਲਕਾ ਰਾਣੀ ਦਾ ਸਵਾਗਤ ਇੱਥੇ ਬੜਾ ਹੋਇਆ। ਤਾਂ ਨਾਨੂ ਆਖਦਾ, ਹਾਂ ਹਾਂ, ਰੂਸ ਦੇ ਮੁੱਖ ਮੰਤਰੀ ਨਾਲੋਂ ਵੱਧ, ਅਮਰੀਕਾ ਦੇ ਪ੍ਰਧਾਨ ਨਾਲੋਂ ਵੱਧ, ਇਉਂ ਜਾਪਦਾ ਸੀ ਅੰਗਰੇਜ਼ਾਂ ਨੂੰ ਇੱਥੋਂ ਤੋਰ ਕੇ ਹਿੰਦੁਸਤਾਨੀ ਪਛਤਾ ਰਹੇ ਨੇ। ਤਾਂ ਦੂਸਰਾ ਮਜ਼ਦੂਰ ਆਖਦਾ, ਨਹੀਂ ਉਹ ਨਹੀਂ, ਮਹਾਰਾਣੀ ਕਰਕੇ ਇੰਨਾ ਸਵਾਗਤ ਹੋਇਆ, ਜੇ ਕੋਈ ਮਹਾਰਾਜਾ ਹੁੰਦਾ ਨਾ ਤਾਂ ਇੰਨਾ ਨਹੀਂ ਹੋਣਾ ਸੀ। ਤਾਂ ਉਹਨਾਂ ਦੇ ਵਿੱਚੋਂ ਇੱਕ ਮਜ਼ਦੂਰ ਬੋਲਦਾ, ਇਹ ਕਿਹੜੀ ਗੱਲ ਹੈ, ਪ੍ਰਾਹੁਣਾਚਾਰੀ ਲਈ ਤਾਂ ਸਾਡਾ ਦੇਸ਼ ਬਹੁਤ ਮਸ਼ਹੂਰ ਹੈ। ਅਜਿਹੇ ਮੌਕਿਆਂ 'ਤੇ ਖਰਚ ਵਰਚ ਦੀ ਪਰਵਾਹ ਅਸੀਂ ਨਹੀਂ ਕਰਦੇ। ਸਾਡੇ ਲਈ ਪ੍ਰਾਹੁਣਾ ਆ ਜਾਏ ਤਾਂ ਆਪ ਭਾਵੇਂ ਪਿੱਛੇ ਚਾਰ ਦਿਨ ਭੁੱਖੇ ਕੱਟੀਏ, ਪਰ ਪ੍ਰਾਹੁਣੇ ਦੀ ਖਾਤਰ ਅਸੀਂ ਵਿੱਤੋਂ ਬਾਹਰ ਹੀ ਖਰਚੇ ਕਰਦੇ ਹਾਂ। ਭਲਾ ਕੋਈ ਆਪਣੀਆਂ ਰਵਾਇਤਾਂ ਵੀ ਕੋਈ ਛੱਡਦਾ ਹੈ? ਇੰਨੇ ਨੂੰ ਇੱਕ ਮਜ਼ਦੂਰ ਹੋਰ ਬੋਲਦਾ, ਉਹ ਯਾਰ ਤੁਸੀਂ ਅਸਲੀ ਗੱਲ ਤਾਂ ਦੱਸੀ ਹੀ ਨਹੀਂ। ਇੰਗਲੈਂਡ ਦੀ ਮਹਾਰਾਣੀ ਐਲਿਜ਼ਬੈਥ, ਜੇਕਰ ਅਸੀਂ ਇਸ ਦਾ ਆਦਰ ਮਾਣ ਸਨਮਾਨ ਕਰਾਂਗੇ ਤਾਂ ਸਮਝੋ ਕਰੋੜਾਂ ਬੰਦਿਆਂ ਦਾ ਆਦਰ ਕਰਾਂਗੇ, ਉਹਨਾਂ ਨਾਲ ਸਾਡੇ ਸੰਬੰਧ ਚੰਗੇ ਹੋਣਗੇ ਤੇ ਅਖੀਰ ਇਸ ਦਾ ਫਾਇਦਾ ਸਾਡੇ ਮੁਲਕ ਨੂੰ ਹੀ ਹੋਵੇਗਾ। ਤਾਂ ਸਾਰੇ ਮਜ਼ਦੂਰ ਕਹਿੰਦੇ ਨੇ, ਹਾਂ ਬਈ ਠੀਕ ਹੈ, ਆਦਰ ਵਾਲੇ ਨੂੰ ਆਦਰ ਮਿਲਣਾ ਹੀ ਚਾਹੀਦਾ, ਇਹ ਗੱਲ ਸਹੀ ਹੈ ਬਈ, ਇਹ ਗੱਲ ਸਿਆਣੀ ਹੈ, ਵੱਡਿਆਂ ਦਾ ਆਦਰ ਕਰਨ ਵਾਲਾ ਹੀ ਵੱਡਾ ਸਮਝਿਆ ਜਾਂਦਾ ਹੈ। ਚੰਡੂ ਸਾਰਿਆਂ ਦੀ ਗੱਲ ਸੁਣ ਕੇ ਜ਼ੋਰ ਨਾਲ ਤਾੜੀ ਮਾਰਦਾ, ਫਿਰ ਤਾਂ ਮੇਰੇ ਵਰਗੇ ਮਾਤੜ ਭਾਈ ਵੀ ਵੱਡਿਆਂ 'ਚ ਹੋ ਗਏ, ਮਲਕਾ ਦੇ ਆਦਰ ਲਈ ਕੁਝ ਨਾ ਕੁਝ ਤਾਂ ਅਸੀਂ ਵੀ ਕੀਤਾ ਹੀ ਹੈ ਨਾ। ਤਾਂ ਨਾਨੂ ਆਖਦਾ, ਲੱਗਦਾ ਹੁਣ ਝੰਡੂ ਚਾਚੇ ਨੂੰ ਗੱਲ ਸਮਝ ਆ ਗਈ ਜੇ। ਨਾਨੂ ਦੀ ਗੱਲ ਸੁਣ ਕੇ ਝੰਡੂ ਆਖਦਾ, ਬਈ ਨਾਨੂ ਤੈਨੂੰ ਤਾਂ ਪੂਰੀ ਜਾਣਕਾਰੀ ਜਾਪਦੀ ਏ, ਮੈਨੂੰ ਕੋਈ ਗੱਲ ਹੋਰ ਸਮਝਾ ਦੇ। ਨਾਨੂ ਆਖਦਾ, ਹਾਂ ਦੱਸ ਚਾਚਾ ਝੰਡੂ। ਝੰਡੂ ਪੈਰ ਵਿੱਚ ਪਾਈ ਹੋਈ ਟੁੱਟੀ ਫੁੱਟੀ ਜੁੱਤੀ ਨੂੰ ਸਾਫ਼ ਕਰਦਾ ਹੈ, ਪਾਟੇ ਹੋਏ ਪਜਾਮੇ ਦੇ ਲੰਗਾਰਾਂ ਨੂੰ ਗੰਢਾਂ ਮਾਰਦਾ ਹੈ, ਆਪਣੀ ਮੈਲੀ ਕੁਚੈਲੀ ਟੋਪੀ ਨੂੰ ਪੁੱਠਾ ਕਰਕੇ ਜਦੋਂ ਸਿਰ 'ਤੇ ਰੱਖਦਾ ਹੈ, ਨਾਨੂ ਨੂੰ ਆਖਦਾ ਹੈ, ਨਾਨੂ ਮੈਂ ਸੁਣਿਆ ਮਲਕਾ ਦਿਨ ਵਿੱਚ ਪੰਜ ਛੇ ਵਾਰੀ ਪੁਸ਼ਾਕ ਬਦਲਦੀ ਹੈ। ਤਾਂ ਨਾਨੂ ਆਖਦਾ, ਚਾਚਾ ਵਲੈਤ ਵਿੱਚ ਤਾਂ ਸਾਰੇ ਹੀ ਛੰਡੇ ਫੁੱਕੇ ਰਹਿੰਦੇ ਨੇ।
ਇੱਥੇ ਕਹਾਣੀ ਦਾ ਵਰਤਾਂਤ ਸਮਾਪਤ ਹੋ ਜਾਂਦਾ ਹੈ। ਉਮੀਦ ਕਰਦਾ ਹਾਂ ਕਹਾਣੀ ਵਧੀਆ ਲੱਗੀ ਹੋਵੇਗੀ। ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਆਪਣੇ ਸਾਥੀਆਂ ਦੇ ਵਿੱਚ ਜ਼ਰੂਰ ਸਾਂਝਾ ਕਰਨਾ। ਉਦੋਂ ਲਈ ਖੁਸ਼ ਰਹੋ, ਆਬਾਦ ਰਹੋ, ਹੱਸਦੇ ਰਹੋ ਤੇ ਆਜ਼ਾਦ ਰਹੋ।